ਕੋਈ ਜਾਣਦਾ ਮੈਂ ਭਾਈ ਅਮਰਪਾਲ ਦੇ ਖਿਲਾਫ ਨਹੀਂ ਹੈ ਦੇਖੋ ਧਰਮ ਦਾ ਪ੍ਰਚਾਰ ਕਰਨਾ ਚੰਗੀ ਗੱਲ ਆ ਕਰਨਾ ਚਾਹੀਦਾ ਹੈ ਰੱਛੇ ਦੇ ਖਿਲਾਫ ਕਰਨਾ ਚਾਹੀਦਾ ਹੈ ਪਰ ਕਿਹ ਤੁਸੀਂ ਲਾਈਨ ਨੂੰ ਚੁਣੀ ਹੈ ਕਹਿੰਦੇ ਤੁਸੀਂ ਸਿਧਾਂਤ ਨਹੀਂ ਮੰਨਦੇ ਤੇ ਹੁਣ ਇਲੈਕਸ਼ਨ ਵਾਸਤੇ ਸਿਧਾਂਤ ਮੰਨਣ ਲੱਗੇ ਇੱਕਦਮ ਤੁਸੀਂ ਟਰਨ ਕਿਉਂ ਕਰੀ ਜਾਂਦੇ ਹੋ ਅੱਜ ਸਵਾਲ ਹੈ ਮੈਂ ਪੁੱਛਣਾ ਚਾਹਣਾ ਮੈਂ ਤੁਹਾਨੂੰ ਵੀ ਸਾਰਿਆਂ ਨੂੰ ਪੁੱਛਣਾ ਚਾਹਣਾ ਕਿ ਤੁਸੀਂ ਵੀ ਪੁੱਛਿਓ 1 ਸਾਲ ਪਹਿਲੇ ਭਾਈ ਸਾਹਿਬ ਕਿੱਥੇ ਸੀ 1 ਸਾਲ ਪਹਿਲੇ ਕਿੱਥੇ ਸੀ 1 ਸਾਲ ਪਹਿਲੇ ਕੀ ਚੋਲਾ ਪਾਇਆ ਸੀ ਅੰਬਰ ਭਾਰੀ ਸੀ ਬਾਲ ਸੀਗੇ 1 ਸਾਲ ਦੀ ਪਿੱਛੇ ਪਹਿਲੇ ਜੀਨਾ ਪਾਉਂਦੇ ਸੀ ਟੀ ਸ਼ਰਟਾ ਪਾਉਂਦੇ ਸੀ ਫੋਟੋਆਂ ਦੇਖ ਲਓ ਤੁਸੀਂ 1 ਸਾਲ ਪਹਿਲੇ ਬੰਦਾ ਕਿਸੇ ਨੂੰ ਨਹੀਂ ਪਤਾ ਪੰਜਾਬ ਵਿੱਚ ਕਿਸ ਨੂੰ ਪੁੱਛ ਲੋ ਕਿਦੇ ਸਾਨੂੰ ਪਤਾ ਨਹੀਂ ਆ ਜੀ ਅਜਾ ਹੱਸਤੇ ਹੁੰਦੇ ਆ ਸੜਲੀ ਪਾਲ ਕੱਟੇ ਆ ਇੱਕ ਦਿਨ ਜਾ ਕੇ ਸਾਰਾ ਡਰਾਮਾ ਚੱਲ ਪੈਂਦਾ ਹੈ ਪਗੜੀ ਵੀ ਆ ਜਾਂਦੀ ਹੈ ਚੋਲਾ ਵੀ ਆ ਜਾਂਦਾ ਹੈ ਗਾਤਰਾ ਵੀ ਉੱਤ ਆ ਜਾਂਦਾ ਹੈ ਉਦੋਂ ਮਤਲਬ ਖਾਲਿਸਤਾਨ ਦਾ ਨਾਰਾ ਵੀ ਲੱਗ ਲੱਗ ਜਾਂਦਾ ਹੈ ਆ ਇੱਕ ਸਵਾਲ ਹੈ ਜਿਹੜਾ ਤੁਸੀਂ ਆਪਣੀ ਘਰੇ ਬੈ ਕੇ ਸੋਚੋ ਕਿ ਕੌਣ ਹੈ 1600 ਸਾਲ ਕੱਟਣ ਵਾਲੀ ਕਾਲੀ ਲੀਡਰਸ਼ਿਪ ਉਹਨੂੰ ਕਹਿੰਦੇ ਆ ਪੰਥਕ ਨਹੀਂ ਐ ਵਿਰਸਾ ਸਿੰਘ ਬਿਲਡੋ ਮਲਾ ਕਿੰਨੇ ਸਾਲ ਰਿਹਾ ਐ ਐਨਐਸਐਜ ਕਹਿੰਦੇ ਬਿਲ ਪੰਥਕ ਨਹੀਂ ਐ ਪੰਥ ਉਹ ਐ ਆ ਦਾ ਪੰਥ ਹੀ ਨਹੀਂ ਆ ਬੀਬੀ ਜੀ ਵੇਖੋ 34 ਸਾਲ 34 ਸਾਲ ਆਪਣੀ ਭੈਣ ਘਰੇ ਰਹੀ ਐ ਇਹਨੂੰ ਛੇਰੋਣ ਵਾਸਤੇ ਤਾਂ ਕਹਿੰਦੀ ਦੇ ਮੇਰਾ ਵੀਰ ਅੱਜ ਇਲੈਕਸ਼ਨ ਲੜ ਰਿਹਾ ਐ ਇਨਾਂ ਨੂੰ ਛਡਾਉਣ ਵਾਸਤੇ ਨਹੀਂ ਆਪਣੇ ਆਪ ਛਡਾਉਣ ਵਾਸਤੇ ਹੁਣ ਇਲੈਕਸ਼ਨ ਲੜ ਰਿਹਾ ਆਪਣੇ ਆਪ ਛਡਾਉਣ ਵਾਸਤੇ ਅਸੀਂ ਲੜ ਰਹੇ ਲੜਾਈ ਇਹਨਾਂ ਨੂੰ ਛਡਾਉਣ ਵਾਸਤੇ ਫਿਰ ਲੜਾਈ ਕੀ ਦੀ ਹੈ ਹੁਣ ਥੋੜੀ ਫੌਜ ਹੋਏ ਜਿਹੜੀ ਲੜਾਈ ਲੜਦੀ ਹੋਏ ਤੁਸੀਂ ਉਹਦੇ ਤੇ ਭਰੋਸਾ ਰੱਖੋ ਅਸੀਂ ਕਿਹਾ ਸੀ ਜੀ ਬੀ ਜੀ ਪੀ ਨੂੰ ਕਿ ਭਾਈ ਸਾਹਿਬ ਨੂੰ ਡਿਬਰੂਗੋੜ ਜੇਲ੍ਹ ਕਿਉਂ ਰੱਖਿਆ ਅਸੀਂ ਐਨ ਐਸ ﺍ ਦੇ ਖਿਲਾਫ ਅਕਾਲੀ ਦਲ ਮੈਂ ਬਿਆਨ ਦਿੱਤਾ ਸੀ ਅਸੀਂ ਕਿਹਾ ਅਸੀਂ ਤੁਸੀਂ ਫੜੀ ਲਿਆ ਪੰਜਾਬ ਦੀ ਜੇਜ ਲਿਆਓ ਅਸੀਂ ਲੜਦੇ ਅਸੀਂ ਅਸੀਂ ਬੰਦੀ ਛੱਕਾ ਨਹੀਂ ਲਈ ਤੁਸੀਂ ਹਰ ਸਿੰਘ ਮਰਤ ਕੋਲ ਬਾਦਲ ਨੂੰ ਪਾਰਲੀਮੈਂਟ ਦੇਖਿਆ ਲੜਾਈ ਲੜਦੇ ਹੁਣ ਇੱਕ ਬੰਦਾ ਜੋਥੇ ਜਾ ਕੇ ਕਹੂਗਾ ਜੀ ਮੈਨੂੰ ਛੱਡ ਦਿਓ ਇਹਨਾਂ ਨੂੰ ਭਾਗ ਨਾ ਦੇ ਦਿਓ ਦੂਜੀ ਗੱਲ ਇਹਦੇ ਤੁਹਾਨੂੰ ਪੁੱਛਣਾ ਚਾਹੀਦਾ ਜਦੋਂ ਇੱਥੇ ਕੋਈ ਬਜ਼ੁਰਗ ਬਾਦਲ ਸਾਹਿਬ ਨੇ ਕਿੰਨੇ ਕਿੰਨੇ ਜ਼ਿਲ੍ਹੇ ਚ ਗਏ ਬਹੁਤ ਹੋਣੇ ਆ ਜਦੋਂ ਤੁਹਾਨੂੰ ਉਹਦਾ ਪਤਾ ਹੁੰਦਾ ਜੀ ਕਿੰਨੇ ਸਾਲ ਤੁਸੀਂ ਆ ਬੈਠੇ ਬਾਪੂ ਜੀ ਆਇਓ ਦੇਖੋ ਆ ਦੇਖੋ ਬਾਪੂ ਜੀ ਆ ਹੈ ਅਸਲੀ ਕਾਲੀ ਬਾਪੂ ਜੀ ਬਾਪੂ ਜੀ ਜਦੋਂ ਆਪਾਂ ਮੋਰਚੇ ਲਾਉਂਦੇ ਸੀ ਪੁਲਿਸ ਆਉਂਦੀ ਸੀ ਆਪਾਂ ਜਕਾਰੇ ਛੱਡ ਕੇ ਜਾਂਦੇ ਸੀ ਕਿ ਗੱਡੀਆਂ ਚ ਭੱਜ ਜਾਂਦੇ ਸੀ ਕਿ ਸਾਨੂੰ ਫੜ ਨਾ ਲਏ اپنے منڈیا نا بڑا لڑنا پو گا یہ کرنا پو گا جو پتا لگا راج پولیس گھیرا پہ گیا گڈی بدل کے پج کے پندرہ بھی دن گایا یار بادل صاحب ਮੋਰਚਾ ਲਾਉਂਦੇ ਸੀ ਤੇ ਥਾਣੇ ਵੱਜਦੇ ਹੀ ਫੜੋ ਸਾਨੂੰ ਐ ਨਹੀਂ ਪਤਾ ਸੀ ਕਿ 3 ਸਾਲ ਰੱਖਣਗੇ 4 ਸਾਲ ਰੱਖਣਗੇ ਕੁੰਬਟੂਰ ਜੇਲ੍ਹ ਤਾਮਿਲਨਾਡੂ 3 ਸਾਲ ਬਾਦਲ ਸਾਹਿਬ ਨੂੰ ਰੱਖਿਆ ਸਾਨੂੰ 6-6 ਮਹੀਨੇ ਮਿਲ ਨਹੀਂ ਦਿੰਦੇ ਸੀ 6-6 ਮਹੀਨੇ ਮੈਨੂੰ ਯਾਦ ਆ ਮੈਂ ਤੇ ਆਪਣੇ ਮਾਤਾ ਮਦਦ ਉਹਨਾਂ ਨਾਲ ਮੈਂ ਮਿਲ ਗਿਆ ਕੁੰਬਟੂਰ ਜੇਲ੍ਹ ਤਾਮਿਲ ਸਾਨੂੰ ਜਿਹੜੇ ਹੋਟਲ 'ਚ ਅਸੀਂ ਕਮਰਾ ਲੈਂਦੇ ਸੀ ਪੁਲਸਾਂ ਦੀ ਸਾਨੂੰ ਘਰੋਂ ਕੱਢ ਦਿੰਦੀ ਸੀ ਕਹਿੰਦਾ ਇਹ ਅਤਵਾਦੀ ਆ ਗਈ। ਰਿਕਸ਼ੇ ਤੇ ਸਕੂਟਰ ਤੇ ਸਾਨੂੰ ਕੋਈ ਚੜ੍ਹ ਨਹੀਂ ਦਿੰਦਾ ਸੀ। ਫਿਰ ਜੋਰਜ ਫਰਨੈਂਡਸ ਉਦੋਂ ਜਨਤਾ ਪਾਰਟੀ ਸੀ ਜੋਰਜ ਫਰਨੈਂਡਸ ਉਥੋਂ ਦਾ ਲੀਡਰ ਸੀ। ਮੇਰੇ ਮਾਤਾ ਜੀ ਨੇ ਅਸੀਂ ਅਸੀਂ ਉਹਨੂੰ ਟੈਲੀਫੋਨ ਕੀਤਾ ਸਾਨੂੰ ਕੋਈ ਘਰ ਨੂੰ ਰਹਿਣ ਦਿੰਦਾ ਕੋਈ ਗੱਡੀ ਨਹੀਂ ਦਿੰਦਾ। ਉਹਨੇ ਆਪਣੇ ਵਰਕਰਾਂ ਨੂੰ ਟੈਲੀਫੋਨ ਕੀਤਾ ਕਿ ਆਪਣੇ ਘਰੇ ਰਖਾ ਲਓ ਬਾਗਲ ਸੰਤ ਪਰਿਵਾਰ ਨੂੰ। ਅਸੀਂ ਉਹਨਾਂ ਦੇ ਘਰੇ ਰਹਿੰਦੇ ਸੀ। ਦੇ ਉਹਨਾਂ ਦੀ ਗੱਡੀ ਦੀ ਅਸੀਂ ਜਾ ਕੇ ਜੇਲ੍ਹ ਜਾਂਦੇ ਸੀ 6-6 ਮਹੀਨੇ ਤੇ ਬਾਅਦ ਸਾਨੂੰ ਇੱਕ ਮੌਕਾ ਮਿਲਦਾ ਸੀ ਤੇ ਜਦੋਂ ਮੌਕਾ ਮਿਲਦਾ ਸੀ ਇੱਕ ਬੰਦਾ ਮੈਂ ਬੈਠਾ ਮੇਰੀ ਮਾਤਾ ਜੀ ਬੈਠੇ ਐ ਇੱਕ ਪਾਸੇ ਸੀਆਈਡੀ ਦਾ ਇੱਥੇ ਖੜਾ ਹੁੰਦਾ ਸੀ ਕਹਿੰਦੇ ਸਾਨੂੰ ਕਹਿੰਦੇ ਸੀ ਅੰਗਰੇਜ਼ੀ ਚ ਗੱਲ ਕਰੋ 15 ਮਿੰਟ ਦੀ ਮੀਟਿੰਗ ਹੁੰਦੀ ਸੀ 6 ਮਹੀਨੇ ਬਾਅਦ ਕਿ ਅੰਗਰੇਜ਼ੀ ਚ ਗੱਲ ਕਰੋ ਮੈਂ ਕਿਹਾ ਸੀ ਕਿ ਪੰਜਾਬੀ ਕਿੰਨੀ ਸਾਨੂੰ ਸਮਝ ਨਹੀਂ ਆਉਂਦੀ ਸੁਣਦੇ ਸੀ ਤੁਸੀਂ ਆਪਣੇ ਬਾਪ ਨਾਲ ਕੀ ਗੱਲ ਕਰ ਰਹੇ ਹੋ ਆਪਾਂ ਹਲੇ ਵੀ ਨਹੀਂ ਸਮਝੇ ਹੁਣ ਇੱਕ ਦੱਸੋ ਤੁਸੀਂ ਜੇ ਵਕੀਲ ਕਰੋਗੇ ਆਪਣਾ ਕਿਹੜਾ ਕਰੋਗੇ ਅਕਾਲੀ ਦਲ ਦਾ ਬੰਦਾ ਕੋਈ ਆਰਐਸਐਸ ਦਾ ਵਕੀਲ ਕਰੂਗਾ ਹੁਣ ਭਾਈ ਸਾਹਿਬ ਦਾ ਵਕੀਲ ਕੌਣ ਹੈ ਰਾਜਦੇਵ ਬਰਨਾਲਾ ਤੁਸੀਂ ਗੂਗਲ ਕਰ ਲਓ ਮਾਲਵਾ ਜ਼ੋਨ ਦਾ ਆਰਐਸਐਸ ਦਾ ਪ੍ਰਚਾਰਕ ਹੈ ہلے <Sansion> <کی Sansion> بھی نہیں آپ سوچوں گے میں خلاف نہیں بول رہا میں سوچن واسطے کہہ رہا ہیں کوئی گل نہیں بھائی میں جا میں کہہ رہا ہیں میں سوچن واسطے کہہ رہا ہیں کیونکہ جیڑا ہوں آپ ہیں جی کوئی چوڑا پالے ਹੁਣ ਆਹ ਦਾਦੂਵਾਲ ਆਪਣੇ ਖਿਲਾਫ ਇਹਨਾਂ ਨੇ ਦਾਦੂਵਾਲ ਮੰਡ ਨਹੀਂ ਕੀਤਾ ਸੀ ਨਾ ਆਹ ਕਿੱਬਿਆਦਬੀ ਅਕਾਲੀ ਦਲ ਨੇ ਕੀਤੀ ਆ ਬਿਆਦਬੀ ਅਕਾਲੀ ਦਲ ਅਕਾਲੀ ਦਲ ਤਾਂ ਗੁਰੂ ਘਰਾਂ ਦੀ ਸੇਵਾ ਕਰਨ ਵਾਲੀ ਪਾਰਟੀ ਹੈ ਤੁਸੀਂ ਮੇਰੇ ਘਰੇ ਚਲੇ ਜਾਓ ਬਾਦਲਪਿੰਡ ਜਾਂ ਚੰਡੀਗੜ੍ਹ ਮਾਰੇ ਦਾ ਪ੍ਰਕਾਸ਼ ਹੈ ਮੱਥਾ ਟੇਕਣ ਤੋਂ ਬਗੈਰ ਅਰਦਾਸ ਕਰਨ ਤੋਂ ਬਗੈਰ ਅਸੀਂ ਘਰੋਂ ਨਹੀਂ ਨਿਕਲਦੇ ਸੋਹ ਓ ਤੇ ਸਾਨੂੰ ਕਹਿੰਦੇ ਅਸੀਂ ਬੇਦਬੀ ਕਰਾਈ ਹੈ ਅਕਾਲ ਪੁੱਛ ਕਿਉਂਦੀ ਹੈ ਏਜੰਸੀਆਂ ਦਾ ਕੰਮ ਹੈ ਏਜੰਸੀਆਂ ਉਹ ਖੜਾ ਕਰਦੀਆਂ ਆਕਾਲੀ ਦਰ ਨੂੰ ਕਮਜ਼ੋਰ ਕਰਨ ਵਾਸਤੇ ਜੇ ਨਹੀਂ ਸਮਝਾਂਗੇ ਨੁਕਸਾਨ ਆਪਣਾ ਹੀ ਹੋਣਾ ਹੈ ਜੇ ਕੋਈ ਬੰਦਾ ਏਜੰਸੀ ਦੀ سپورਟ ਨਾ ਹੋਏ ਕਾਗਜ਼ ਨਹੀਂ ਦਾਖਲ ਹੋ ਸਕਦਾ ਮੈਂ ਜਿਹੜੀਆਂ ਚੀਜ਼ਾਂ ਕਿਉਂ ਮੈਂ ਆ ਕਿਉਂ ਦੱਸਣਾ ਸੋਚਣ ਵਾਸਤੇ ਕਿ ਆਪਾਂ ਫਿਰ ਤੋਂ ਨੁਕਸਾਨ ਨਾ ਕਰਾ ਲਈ ਆਪਣਾ ਉਹ 10-15 ਸਾਲ ਆਪਾਂ ਮੁੰਡੇ ਵੀ ਮਰਵਾ ਲਏ ਆਪਣੇ ਪਰਿਵਾਰ ਵੀ ਮਰਵਾ ਲਏ ਇੱਥੇ ਇੰਨਾ ਸਾਰਾ ਕੁਝ ਹੋ ਗਿਆ ਕਿ ਆਪਾਂ ਉਹ ਮਾਹੌਲ ਫਿਰ ਤੋਂ ਕਰਨਾ ਚਾਹੁੰਦੇ ਆ ਫਿਰ ਤੋਂ ਮਰਵਾਉਣੇ ਚਾਹੁੰਦੇ ਆ ਸਾਰਾ ਕੁਝ ਕਰਨਾ ਚਾਹੁੰਦੇ ਆ ਕਿ ਪੰਜਾਬ ਨੂੰ ਬਚਾਉਣਾ ਚਾਹੁੰਦੇ ਆ ਸੋ ਮੈਂ ਜਿਹੜੀ ਬੇਨਤੀ ਕਰਨਾ ਆਇਆ ਸੀ ਕਿ 10 ਸਾਲ ਪਹਿਲੇ ਕੈਪਟਨ ਅਮਰਿੰਦਰ ਸਿੰਘ ਆਇਆ ਗੁੜਕਾ ਸਾਹਿਬ ਦੀ ਝੂਠੀ ਸੌਂ ਖਾਦੀ ਸਾਰੇ ਨੇ ਕਿਹਾ ਜੀ ਮਗਰ ਲੱਗ ਕੋਈ ਦੇ ਡੱਕਾ ਨਹੀਂ ਤੋੜਿਆ 5 ਸਾਲ ਮੈਂ ਪਹਿਲੇ ਵੀ ਕਿਹਾ ਸੀ ਕਿ 5 ਸਾਲ ਪਹਿਲੇ ਵੀ ਰਿਹਾ ਹੈ ਕੁਛ ਨਹੀਂ ਕੀਤਾ ਇਹਨੇ ਪਰ ਨਹੀਂ ਨਹੀਂ ਜੀ ਇਹਨੇ ਗੁੜਕਾ ਸਾਹਿਬ ਦੀ ਸੌਂ ਖਾ ਲਈ ਜੇ ਝੂਠੀ ਸੌਂ ਖਾ ਲੈਂਦਾ ਜਿਹੜੀ ਪਾਰਟੀ ਟੈਂਕਾ ਤੋਂ ਕੋਈ ਦਰਬਾਰ ਸਾਹਿਬ ਤੇ ਹਮਲਾ ਕਰ ਸਕਦੀ ਆ ਪਰ ਉਹਨੂੰ ਊਟਾ ਪਾਈ ਜਾਂਦੇ ਆ ਫਿਰ ਆਪਣੇ ਖੂਨ ਛੋਕ ਹੀ ਗਿਆ ਉਹਦੇ ਬਾਅਦ ਫਿਰ ਤਵਾਇਆ ਭਗਵੰਤ ਮਾਨ ਝਾੜੂ ਵਾਲੇ ਗੰਦਾਂ ਦੇ ਲਿਖਦਾ ਇੱਕ ਮੌਕਾ ਝਾੜੂ ਦੇ ਦੋ ਸਾਰੇ ਕਾਮ ਨੇ ਝਾੜੂ ਝਾੜੂ ਕਰਤਾ ਤੇ ਹੁਣ ਕੀ ਪੁਛਤਾਈ ਜਾਂਦੇ ਆ ਕੱਲ ਮੇਰੇ ਕੋਲੇ ਮੈਂ ਦੱਸਣਾ ਚਾਹਣਾ ਹੈ ਕੱਲ ਕੀ ਹੋਇਆ ਮੈਂ ਰੋਪੜ ਪੰਜਾਬ ਬਚਾਓ ਯਾਤਰਾ ਸ਼ਹਿਰ ਚੋਂ ਪਰਿਆ ਸੀ ਇੱਕ ਗਰੀਬ ਬੰਦਾ ਥ੍ਰੀ ਵੀਲਰ ਸਕੂਟਰ ਦਾ ਡਰਾਈਵਰ ਚਲਾ ਰਿਹਾ ਸੀ ਥ੍ਰੀ ਵੀਲਰ ਸਵਾਰੀ ਉੱਤੇ ਮੇਰੇ ਕੋਲੋਂ ਦੀ ਟੱਪਿਆ ਮੈਂ ਜਿਵੇਂ ਯਾਤਰਾ ਕਰ ਰਿਹਾ ਹੱਥ ਜੋੜੇ ਉਹਨੇ ਮੈਨੂੰ ਹੱਥ ਜੋੜਾ ਫਿਰ ਪਿੱਛੋਂ ਦੀ ਆ ਕੇ ਸਕੂਟਰ ਮੋਟਰ ਦਾ ਜਿਹੜਾ ਥ੍ਰੀ ਵੀਲਰ ਹੈ ਲਿਆ ਕੇ ਮੇਰੇ ਅੱਗੇ ਗੱਡੀ ਤੇ ਲਾਤਾ ਤੇ ਨਿਕਲ ਕੇ ਆਇਆ ਮੈਂ ਕਿਹਾ ਪਤਾ ਨਹੀਂ ਕੋਈ ਕੰਮ-ਕੁਮ ਹੋਣਾ ਹੈ ਜਾਂ ਕੁਝ ਹੋਣਾ ਆਪਣੀ ਜੇਬ ਚੋਂ 20 ਰੁਪਏ ਗੱਡੇ ਉਹਨੇ ਗਰੀਬ ਬੰਦਾ ਕਹਿੰਦੇ ਜੀ ਮੈਂ ਪੂਰੇ ਦਿੰਦੇ ਆ 20 ਰੁਪਏ ਕਮਾਏ ਆ ਮੈਂ ਤੁਹਾਨੂੰ ਦੇਣਾ ਚਾਹਣਾ ਸਾਡੇ ਪੰਜਾਬ ਨੂੰ ਬਚਾ ਲਓ ਸਾਡੂੰ ਬੁਰਾ ਹਾਲ ਕਰਤਾ ਝਾੜੂ ਵਾਲ ਨੇ ਆ ਉਹਦੇ ਲਫ਼ਜ਼ ਹੈ 20 ਰੁਪਏ ਦੇਖੋ ਜਜ਼ਬਾ ਹੁਣ ਝਾੜੂ ਵਾਲ ਨੇ ਕੀਤਾ ਕੀ ਹੈ ਹੁਣ ਮੈਂ ਤੁਹਾਨੂੰ ਇੰਨਾ ਬੇਨਤੀ ਕਰਨਾ ਚਾਹਣਾ ਤੁਸੀਂ ਜ਼ਿਆਦਾ ਟਾਈਮ ਨਾ ਲਈਆ ਪਤਾ 50 ਸਾਲ ਪਿਛਲੇ ਪਿਛਲੇ 50 ਸਾਲ ਦਾ ਹਿਸਾਬ ਲੈ ਲੀਏ ਪਿਛਲੇ 50 ਸਾਲਾਂ ਚ 22 ਸਾਲ ਦਾ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਦੇ 15-12 ਸਾਲ ਰਾਸ਼ਟਪਤੀ ਰਾਜ ਰਿਹਾ ਗਵਨਰ ਰਾਜ ਤਵਾਦ ਦਾ ਟਾਈਮ ਸੀ ਉਹਦੇ ਬਾਕੀ ਸਮਾਂ ਆ ਕਾਂਗਰਸ ਦੇ ਰਾਜ ਰਿਹਾ ਮੈਂ ਹੁਣ ਹੁਣ ਸਵਾਲ ਕਿਸਾਨਾਂ ਸਾਰੇ ਕਿਸਾਨ ਬੈਠੇ ਆ ਤੁਹਾਨੂੰ ਪੁੱਛਣਾ ਚਾਹਣਾ ਹੈ 15 ਲੱਖ ਕਿਊਬਲ ਕਨੈਕਸ਼ਨ ਪੰਜਾਬ ਦੇ ਆ 13 ਲੱਖ ਅਕਾਲੀ ਸਰਕਾਰ ਨੇ ਦਿੱਤੀ ਆ ਸਾਡੇ 13 ਲੱਖ

ਜਿਹੜਾ ਹੁੰਦਾ ਜੀ ਕਰਦਾ ਕਹਿੰਦਾ ਮੈਂ ਕਿਸਾਨ ਆ ਜਾਂ ਮੈਂ ਦੂਜੇ ਦਿਨ ਉਹਨਾਂ ਨੇ ਟਾਰਗੇਟ ਸਾਰਿਆਂ ਦਾ ਨਿਸ਼ਾਨਾ ਹੈ ਕਿ ਕਾਲੀ ਦਲ ਨੂੰ ਖਤਮ ਕਰੂ ਜਿਹੜਾ ਫਸਾਉਂਦੇ ਹੋ ਕਿਉਂਕਿ ਉਹਨੂੰ ਪਤਾ ਹੈ ਖਾਲਸਾ ਤੋਂ ਕੌਮ ਦੀ ਫੌਜ ਹੈ ਹੁਣ ਜੇ ਮੇਰੇ ਗਰੀਬ ਭਰਾ ਬੈਠੇ ਆ ਆਟਾ ਦਲ ਦੇਣ ਵਾਲਾ ਕਾਲੀ ਦਲ ਸ਼ਗਨ ਦੇਣ ਵਾਲਾ ਕਾਲੀ ਦਲ ਪੈਨਸ਼ਨ ਦੇਣ ਵਾਲਾ ਕਾਲੀ ਦਲ ਐਸੀ ਸਕਾਲਰਸ਼ਿਪ ਦੇਣ ਵਾਲਾ ਕਾਲੀ ਦਲ ਲੜਕੀਆਂ ਨੂੰ ਸਾਈਕਲ 11ਵੀਂ ਦੀ ਪੜ੍ਹਾਈ ਲਈ ਦੇਣ ਵਾਲਾ ਕਾਲੀ ਦਲ ਸਰਕਾਰੀ ਹਸਪਤਾਲਾਂ ਵਿੱਚ ਮੁਫਤ ਦਵਾਈ ਖਾਣਾ ਖੋਲਣ ਵਾਲਾ ਕਾਲੀ ਦਲ ਹੁਣ ਸਾਰੇ ਬੰਦ ਹੋ ਕੋਈ ਢੋਲਾ ਬਣਾਇਆ ਬਦਲਾ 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 ਜਿਹੜਾ ਹੁੰਦਾ ਬਦਲਾ ਅੱਜ ਤੁਸੀਂ ਦੇਖ ਲਓ ਸੜਕਾਂ ਤੁਸੀਂ ਗੁਰੂ ਦੀ ਨਗਰੀ ਅੰਮ੍ਰਿਤਸਰ ਤੋਂ ਪਠਾਨਕੋਟ ਚਲੇ ਜਾਓ ਜਲੰਧਰ ਚਲੇ ਜਾਓ ਬਠਿੰਡੇ ਚਲੇ ਜਾਓ ਹੁਣ ਦੇਖੋ ਸੜਕਾਂ ਕਿਹੜੀਆਂ ਬਣਾਤੀਆਂ ਪਹਿਲੇ ਕਿਤੇ ਬਣੀਆਂ ਆਹ ਕਿਥੇ ਬਿਜਲੀ ਪਹਿਲੇ ਗਰਮੀ ਲੱਗਦੀ ਹੁੰਦੀ ਸੀ ਗਰਮੀਆਂ ਸੋਨੋ 8-8 ਘੰਟੇ ਦੇ ਕੱਟ ਲੱਗਦੇ ਹੁੰਦੇ ਸੀ ਆਹ ਬਿਜਲੀ ਪੂਰੇ ਕਰਨ ਵਾਲਾ ਕਾਲੀਦਲ ਹੈ ਜਿੰਨੇ ਥਰਮਲ ਪਲਾਨ ਪੰਜਾਬ ਬਣਾਇਆ ਕਾਲੀਦਲ ਨੇ ਬਣਾਇਆ ਪਾਖੜਾ ਡੈਮ ਤੋਂ ਬਗੈਰ ਸਾਰੇ ਡੈਮ ਕਾਲੀ ਦਲ ਨੇ ਬਣਾਏ ਆ ਭਾਵੇਂ ਅੰਮ੍ਰਿਤਸਰ ਐਰਪੋਰਟ ਆ ਇੰਟਰਨੈਸ਼ਨਲ ਮੁਹੱਲੀ ਇੰਟਰਨੈਸ਼ਨਲ 에ਰਪੋਰਟ ਆ ਆਪਣਾ ਭਿੰਡਾ ਤੋਂ ਲੈ ਕੇ ਜਲੰਧਰ ਵਾਲਾ 에ਰਪੋਰਟ ਸਾਰੇ 에ਰਪੋਰਟ ਕਾਲੀ ਦਲ ਨੇ ਬਣਾਇਆ ਇੱਕ ਨਿਸ਼ਾਨੀ ਦੱਸ ਦਿਓ ਕਾਂਗਰਸ ਦੀ ਝਾੜੂ ਵਾਲੇ ਤੇ ਕੋਈ ਨਿਸ਼ਾਨੀ ਹੈ ਹੀ ਨਹੀਂ ਜੇ ਸੇਵਾ ਕਰਨ ਨਾਲ ਕਾਲੀ ਦਲ ਥੋੜੀ ਵਾਹ ਫੜਨ ਨਾਲ ਕਾਲੀ ਦਲ ਥੋੜੀ ਲੜਾਈ ਲੜਨ ਨਾਲ ਕਾਲੀ ਦਲ ਫਿਰ ਆਪਾਂ ਅਕਾਲੀ ਦਲ ਨਾਲ ਕਿਉਂ ਨਹੀਂ ਖੜਦੇ ਆ 10 ਸਾਲ ਤੋਂ ਖਰਾਬ ਹੋ ਗਏ 10 ਸਾਲ ਜਿਹੜਾ 20 ਸਾਲ ਦਾ ਮੁੰਡਾ ਸੀ 30 ਸਾਲ ਦਾ ਹੋ ਗਿਆ 40 ਸਾਲ ਵਾਲਾ 50 ਸਾਲ ਦਾ ਹੋ ਗਿਆ ਆਪਾਂ ਇੱਕ ਮੋੜ ਪਾ ਗਏ ਆਪਾਂ ਆਪਣੇ 5 ਸਾਲ ਖਰਾਬ ਕਰਦਨੇ ਆਪਣੇ ਤੋਂ ਸਿਆਣੇ ਗੁਜਰਾਤੀ ਹੈ ਗੁਜਰਾਤ ਜਾ ਕੇ ਦੇਖੋ 35 ਸਾਲ ਹੋ ਗਏ ਲਗਾਤਾਰ ਬੀਜੇਪੀ ਦੀ ਸਰਕਾਰ ਬੰਦ ਨਹੀਂ ਕਿਉਂਕਿ ਉਹਨੂੰ ਕਹਿੰਦੇ ਆ ਕਿ ਸਾਨੂੰ ਸਾਰਾ ਮੋਦੀ ਦੇਣ ਵਾਲਾ ਅਸੀਂ ਤਜਰਬਾ ਕਰਨਾ ਨਹੀਂ ਜਿਹੜੇ ਆਪਾਂ ਬਾਰ-ਬਾਰ ਤਜਰਬਾ ਕਰਦੇ ਰਹਿੰਦੇ ਆ ਨੁਕਸਾਨ ਆਪਣਾ ਕਰ ਦਿੰਦਾ ਥੋੜੀ ਆਪਣੀ ਕੌਮ ਨੂੰ ਦੀ ਫੌਜ ਨੂੰ ਤੁਸੀਂ ਕਮਜ਼ੋਰ ਕਰ ਦਿੰਦਾ ਹੁਣ ਉਹਦਾ ਨੁਕਸਾਨ ਕਿਸਾ ਕੀ ਹੋਇਆ ਆ 10 ਸਾਲ ਤੁਸੀਂ ਕਮਜ਼ੋਰ ਕਰ ਦਿੱਤਾ ਆ ਰਾਸ਼ਟਰੀ ਆਰਐਸਐਸ ਨੇ ਤੱਕ ਹਜ਼ੂਰ ਸਾਹਿਬ ਦੀ ਕਮੇਟੀ ਭੰਗ ਕਰਕੇ ਇੱਕ ਬਦਲ ਕੇ ਹੁਣ ਕੰਪਲੀਟ ਕਬਜ਼ਾ ਹ ਤੱਕ ਹਜ਼ੂਰ ਸਾਹਿਬ ਤੇ ਆਰਐਸਐਸ ਦਾ ਹੋ ਗਿਆ ਤੱਕ ਪਟਨਾ ਸਾਹਿਬ ਤੇ ਪੂਰਾ ਕੰਟਰੋਲ ਹਰ ਅਸੈਸ ਤੇ ਹੋ ਗਿਆ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਾਰੀ ਕਮੇਟੀ ਹਰ ਅਸੈਸ ਤੇ ਕੰਟਰੋਲ ਚ ਆ ਗਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆਪਣੀ ਪਾਰਲੀਮੈਂਟ ਹੈ ਅੰਗਰੇਜ਼ਾਂ ਦੀ ਹਿੰਮਤ ਨਹੀਂ ਭਈ ਤੋੜਨ ਦੀ ਇਹਨਾਂ ਨੇ ਉਹ ਵੀ ਤੋੜ ਦਿੱਤੀ ਬੀਜੇਪੀ ਨੇ ਤੇ ਹਰਿਆਣਾ ਅਲੱਗ ਬਣਾਤਾ ਉੱਥੇ ਕੋਣ ਹੈ ਦਾਦੂ ਗਲ ਪ੍ਰਧਾਨਾ ਕੋਣ ਹੈ ਹਨ ਐਰਐਸਐਸ ਹੁਣ ਜਦੋਂ ਕਿਸਾਨ ਦੀ এডਿਕੇਸ਼ਨ ਹੋਈ ਕਿਸਾਨਾਂ ਦੀ ਲੜਾਈ ਲੜ ਰਹੀ ਸੀ ਬਾਰਡਰ ਸੀਮ ਕੀਤਾ ਸੀ ਹਰਿਆਣੇ ਦੇ ਗੁਰੂ ਘਰਾਂ ਚ ਪੁਲਸ ਦੇਣਦੀ ਸੀ ਜਿੱਥੇ ਸ਼ਦਾਨੂ ਦੇ ਆਪਣੇ ਕਿਸਾਨ ਪਹਿਲੇ ਹੁੰਦੇ ਸੀ ਹੁਣ ਪੁਲਸ ਦੇਣ ਲੱਗੀ ਕਿਉਂਕਿ ਉਹਨਾਂ ਦੇ ਕਬਜ਼ੇ ਫਿਰ ਕਿਦੋਂ ਜਾਗੋਗੇ ਹੁਣ ਜਿਹੜਾ ਆਉਂਦਾ ਮੈਂ ਪੰਥ ਹੈ ਮੈਂ ਪੰਥ ਹੈ ਜੇ ਆਪਣਾ ਪੰਥ ਨੂੰ ਨਹੀਂ ਪਛਾਣਦੇ ਫਿਰ ਨੁਕਸਾਨ ਥੋੜਾ ਹੀ ਹੋਣਾ ਸੋ ਮੈਂ ਜਿਹੜੀਆਂ ਗੱਲਾਂ ਚ ਕੀਤੀਆਂ ਮੈਂ ਸੋਚੋ ਜੇ ਤੁਸੀਂ ਜਿਹੜਾ ਆਉਂਦਾ ਹੁਣ ਕੀ ਭਾਈ ਮੋਹਕਮ ਸਿੰਘ ਨੂੰ ਤੁਸੀਂ ਬੰਦ ਕਿਅਾ ਕਰਦੇ ਹੋ ਸ਼ਕਤ ਤਾਂ ਐ ਲੱਗੂਆ ਪਤਾ ਨਹੀਂ ਇਹ ਤੋਂ ਵੱਡਾ ਪੰਦਤ ਨਹੀਂ ਪਰ ਪਿੱਛੇ ਏਜੰਸੀ ਦਾਦੂ ਸਿਮਰਜੀਤ ਸਿੰਘ ਮਾਨ ਮੈਂ ਆਪ ਗਿਆ ਸਿਮਰਜੀਤ ਸਿੰਘ ਮਾਨ ਦੇ ਹੱਥ ਉਹਦੇ ਘਰੇ ਗਿਆ ਮੈਂ ਗਿਆ ਜੀ ਬੰਦੀ ਸਿੱਖਾਂ ਦੀ ਲੜਾਈ ਲੜ ਰਹੇ ਆ ਅਸੀਂ ਤੁਹਾਡਾ ਸਾਥ ਦੇ ਚੌਣੇ ਆ ਤੁਸੀਂ ਨਾਲ ਇਕੱਲੇ ਇਕੱਲੇ ਲੜੋ ਤੁਸੀਂ ਭਾਈ ਰਾਜੂ ਨੂੰ ਸਪੋਰਟ ਕਰਦਿਏ ਬੀਬੀ ਨੂੰ ਕਹਿੰਦਾ ਮੈਂ ਨਹੀਂ ਪਰਵਾਹ ਕਰਦਾ ਮੈਂ ਲੜੂਗਾ ਤੁਸੀਂ ਜੇ ਲੜਨਾ ਲੈਣਗੇ ਹੁਣ ਕੀ ਕਰਦੇ ਹਾਂ